ਹੈਲੋ ਜੀ, ਸਤਿ ਸ਼੍ਰੀ ਅਕਾਲ। Welcome ਹੈ ਜੀ ਤੁਹਾਡਾ maninder saini vlogs ਤੇ। ਹਾਂਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਸਲਵਾਰ ਤੇ ਬੁਕਰਮ attach ਕਰਨ ਦਾ ਤਰੀਕਾ। ਠੀਕ ਹੈ ਜੀ, ਸਲਵਾਰ ਮੇਰੀ ਸਾਰੀ ਰੈਡੀ ਪਈ ਹੈ। ਠੀਕ ਹੈ ਜੀ, ਇਹ ਆਪਣੇ ਕੋਲ ਸਲਵਾਰ ਹੈ, ਸਲਵਾਰ ਦੇ ਉੱਤੇ ਕਢਾਈ ਹੈ, ਇੱਥੇ ਨੀਚੇ ਆਪਣਾ ਪੌਂਚਾ ਹੋਏਗਾ ਰੈਡੀ। ਠੀਕ ਹੈ ਜੀ, ਤਾਂ ਸਲਵਾਰ ਦਾ ਸਿੱਧਾ ਪਾਸਾ ਹੈ, ਬੁਕਰਮ attach ਕੀਤੀ ਹੋਈ ਹੈ। ਠੀਕ ਹੈ ਜੀ, ਆ ਦੇਖੋ। ਠੀਕ ਹੈ ਜੀ, ਬੁਕਰਮ ਸਾਰੀ ਮੈਂ attach ਕੀਤੀ ਹੋਈ ਹੈ। ਸਲਵਾਰ ਦਾ ਅਸੀਂ ਲੈਣਾ ਸਿੱਧਾ ਪਾਸਾ, ਠੀਕ ਹੈ ਜੀ, ਤੇ ਬੁਕਰਮ ਦਾ ਲੈਣਾ, ਬੁਕਰਮ ਨੂੰ ਅਸੀਂ ਰੱਖਣਾ ਸਿੱਧੇ ਪਾਸੇ ਤੇ। ਠੀਕ ਹੈ ਜੀ, ਤੁਸੀਂ ਚਾਹੋ ਤਾਂ ਆ ਜਿਹੜਾ ਆਪਣੇ ਪੱਲਾ, ਇਹਨੂੰ ਪੱਲਾ ਬੋਲਦੇ, ਗੋਡਾ ਵੀ ਬੋਲਦੇ। ਠੀਕ ਹੈ ਜੀ, ਇਹਦਾ ਸੈਂਟਰ ਕਰ ਸਕਦੇ ਹੋ, ਸੈਂਟਰ ਤੇ ਜਿੱਥੇ ਵੀ ਆਪਣੀ ਮਾਰਕਿੰਗ ਆਉਂਦੀ ਹੈ। ਠੀਕ ਹੈ ਜੀ, ਆਪਣੀ ਇੱਥੇ ਆਉਂਦੀ ਪਈ ਹੈ। ਹਾਂਜੀ, ਤੇ ਇਸੇ ਤਰ੍ਹਾਂ ਤੁਸੀਂ ਇਸ ਦਾ ਵੀ ਬੁਕਰਮ ਦਾ ਵੀ ਆਪਣਾ ਹਾਫ ਕਰ ਸਕਦੇ ਹੋ। ਠੀਕ ਹੈ ਜੀ, ਇਸ ਹਿਸਾਬ ਨਾਲ ਅਸੀਂ ਮਾਰਕਿੰਗ ਕਰ ਲੈਣੀ ਹੈ। ਮਾਰਕਿੰਗ ਹੋ ਗਈ ਹੈ। ਹਾਂਜੀ, ਬਸ ਮਾਰਕਿੰਗ ਦੇ ਉੱਤੇ ਮਾਰਕਿੰਗ ਰੱਖ ਕੇ ਅਸੀਂ ਸਲਵਾਰ ਦੇ ਸਿੱਧੇ ਪਾਸੇ ਤੇ ਬੁਕਰਮ ਰੱਖ ਕੇ ਸਿਲਾਈ ਲਗਾ ਦੇਣੀ ਹੈ। ਠੀਕ ਹੈ ਜੀ, ਇਸ ਤਰ੍ਹਾਂ ਸਲਵਾਰ ਆਪਣੀ ਬੁਕਰਮ ਕਦੇ ਵੀ ਘੱਟ ਵੱਧ ਨਹੀਂ ਹੋਊਗੀ, ਬਿਲਕੁਲ ਸੈਂਟਰ 'ਚ ਆਪਣੀ ਆਏਗੀ। ਠੀਕ ਹੈ ਜੀ, ਦੋਨੋਂ ਪਾਸੇ ਬਰਾਬਰ ਆਊਗਾ ਬੁਕਰਮ ਦਾ। ਹਾਂਜੀ, ਮੈਂ ਤੁਹਾਨੂੰ attach ਕਰਕੇ ਦੱਸਦੀ ਹਾਂ ਸਿਲਾਈ ਲਗਾ ਕੇ। ਹਾਂਜੀ, ਬਸ ਇਸ ਹਿਸਾਬ ਨਾਲ ਅਸੀਂ ਸਿਲਾਈ ਲਗਾ ਦੇਣੀ ਹੈ। ਠੀਕ ਹੈ ਜੀ, ਬਸ ਜੀ ਪੈਰ ਪੈਰ ਤੇ ਗੈਪ ਆਉਣਾ, ਨੀਚੇ ਕੱਪੜਾ ਅਸੀਂ ਦੇਖਣਾ ਬਰਾਬਰ ਚਾਹੀਦਾ ਸਾਨੂੰ। ਠੀਕ ਹੈ ਜੀ, ਇਸ ਹਿਸਾਬ ਨਾਲ ਅਸੀਂ ਬਿਲਕੁਲ ਬਰਾਬਰ ਸਿਲਾਈ ਲਗਾ ਦੇਣੀ ਹੈ। ਹਾਂਜੀ, ਬਸ ਨਾਲ ਦੀ ਨਾਲ ਅਸੀਂ ਕੱਪੜਾ ਸੈੱਟ ਕਰੀ ਜਾਣਾ। ਠੀਕ ਹੈ, ਸਿਲਾਈ ਲਗਾਈ ਜਾਣੀ ਹੈ। ਆਹ ਦੇਖੋ ਜੀ, ਸਿਲਾਈ ਆਪਣੀ ਲੱਗ ਗਈ ਹੈ। ਠੀਕ ਹੈ ਜੀ, ਇਸ ਤਰ੍ਹਾਂ ਕੱਪੜਾ ਆ ਗਿਆ। ਹੁਣ ਜਿਹੜੀ ਅਸੀਂ ਬੁਕਰਮ ਇਹ attach ਕੀਤੀ ਹੈ, ਇਹਨੂੰ ਅਸੀਂ ਅੰਦਰ ਵਾਲੇ ਪਾਸੇ ਨੂੰ, ਠੀਕ ਹੈ ਜੀ, ਇਸ ਹਿਸਾਬ ਨਾਲ ਅਸੀਂ ਫੋਲਡ ਕਰ ਦੇਣਾ ਤੇ ਇੱਥੇ ਬਿਲਕੁਲ ਨਾਲ ਨਾਲ ਕਰਕੇ ਅਸੀਂ ਸਿਲਾਈ ਲਗਾ ਦੇਣੀ ਹੈ। ਕੱਪੜੇ 'ਚ ਵਲ ਨਹੀਂ ਆਉਣਾ ਚਾਹੀਦਾ, ਬਹੁਤ ਧਿਆਨ ਨਾਲ ਕੱਪੜੇ ਨੂੰ ਸੈੱਟ ਕਰ ਕਰਕੇ ਅਸੀਂ ਸਿਲਾਈ ਲਗਾਉਣੀ। ਮੈਂ ਤੁਹਾਨੂੰ ਸਿਲਾਈ ਲਗਾ ਕੇ ਦਿਖਾਉਂਦੀ ਹਾਂ। ਆਹ ਦੇਖੋ, ਆਪਣੀ ਸਿਲਾਈ ਲੱਗ ਗਈ ਹੈ ਸਾਰੇ 'ਚ। ਠੀਕ ਹੈ ਜੀ, ਇਸੇ ਤਰ੍ਹਾਂ ਤੁਸੀਂ ਇੱਥੇ ਸਿਲਾਈ ਲਗਾਉਣੀ ਆ ਜਿੱਥੇ ਆਪਣੀ ਬੁਕਰਮ ਖਤਮ ਹੁੰਦੀ ਆ। ਦੇਖੋ ਇੱਥੇ। ਠੀਕ ਹੈ ਜੀ, ਤੁਸੀਂ ਚਾਹੋ ਤਾਂ ਜੇ ਨਹੀਂ ਪਤਾ ਲੱਗਦਾ ਤਾਂ ਕੱਪੜੇ ਨੂੰ ਪੁੱਠਾ ਕਰਕੇ ਵੀ ਸਿਲਾਈ ਲਗਾ ਸਕਦੇ। ਇਸ ਸਾਈਡ 'ਤੇ ਬਿਲਕੁਲ ਨਾਲ ਨਾਲ ਤੇ ਅਸੀਂ ਸਿਲਾਈ ਲਗਾਉਣੀ। ਹਾਂਜੀ, ਇਹ ਦੇਖੋ ਜੀ। ਹਾਂਜੀ, ਆਹ ਦੇਖੋ ਜੀ, ਆਪਣੀ ਸਿਲਾਈ ਲੱਗ ਗਈ ਹੈ ਦੋਨੇ ਪਾਸੇ। ਠੀਕ ਹੈ ਜੀ, ਹੁਣ ਇਹਨੂੰ ਬੁਕਰਮ ਨੂੰ ਤੁਸੀਂ ਆਹ ਜਿਹੜੀ ਅਸੀਂ ਮੂਹਰੀ ਤਿਆਰ ਕੀਤੀ ਹੈ, ਇਹਨੂੰ ਚੰਗੀ ਤਰ੍ਹਾਂ ਭਰਨਾ, ਪੂਰੀ ਮੋਟੀ ਮੋਟੀ ਨਾ ਬਣਾਇਆ ਕਰੋ ਮੂਹਰੀ, ਕਿਉਂਕਿ ਜਿੰਨੀ ਅਸੀਂ ਭਰ ਕੇ ਮੂਹਰੀ ਬਣਾਵਾਂਗੇ, ਸਲਵਾਰ ਆਪਣੀ ਖੜਵੀਂ ਖੜਵੀਂ ਸੋਹਣੀ ਬਣਦੀ ਆ, ਬੁਕਰਮ 'ਚ ਜਾਨ ਰਹਿੰਦੀ ਹੈ। ਠੀਕ ਹੈ ਜੀ। ਮੋਟੀ ਮੋਟੀ ਅਸੀਂ ਬਣਾਵਾਂਗੇ, ਬੁਕਰਮ ਬਹੁਤ ਜਲਦੀ ਨਾ ਖਤਮ ਹੋ ਜਾਂਦੀ ਹੈ। ਠੀਕ ਹੈ ਜੀ। ਹਾਂਜੀ, ਮੈਂ ਤੁਹਾਨੂੰ ਭਰ ਕੇ ਪੂਰੀ ਵੀਡੀਓ ਦਿਖਾਉਂਦੀ ਹਾਂ।
ਹਾਂਜੀ, ਆ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਪੂਰੀ ਮੂਹਰੀ ਭਰੀ ਹੋਈ ਹੈ ਜੀ। ਠੀਕ ਹੈ ਜੀ। ਇਸ ਹਿਸਾਬ ਨਾਲ ਸਾਨੂੰ ਪੂਰੀ ਮੂਹਰੀ ਨਾ ਭਰ ਕੇ ਬਣਾਉਣੀ ਚਾਹੀਦੀ ਹੈ ਜੀ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਸਲਵਾਰ ਦੀ ਆਖਰੀ ਸਿਲਾਈ ਲਗਾਉਣ ਦਾ ਤਰੀਕਾ। ਠੀਕ ਹੈ। ਦੋਨੋਂ ਪੱਲੇ ਆ ਜਿਹੜੇ ਇਹ ਵਾਲੇ, ਇਹਨਾਂ ਦਾ ਸੈਂਟਰ ਕਰਕੇ ਮੂਹਰੀ ਨੂੰ ਅਸੀਂ ਇਸ ਹਿਸਾਬ ਨਾਲ ਫੋਲਡ ਕਰਨਾ। ਠੀਕ ਹੈ ਜੀ। ਆ ਦੇਖੋ, ਦੋਨੋਂ ਪੱਲੇ ਆ, ਦੂਸਰਾ ਪੱਲਾ ਆ ਗਿਆ। ਠੀਕ ਹੈ ਜੀ। ਬਿਲਕੁਲ ਸਿਲਾਈ ਤੇ ਸਿਲਾਈ ਆ ਰਹੀ ਹੈ ਜੀ। ਮੇਰੇ ਕੋਲ ਕਸਟਮਰ ਦੀ ਮੂਹਰੀ ਦੀ ਖੁਲਾਈ ਹੈਗੀ ਜੀ 6.5 ਇੰਚ। ਠੀਕ ਹੈ ਜੀ। ਆ ਦੇਖੋ, 6.5 ਇੰਚ। ਤੇ ਅਸੀਂ ਜਿਹੜੀ ਪਿੱਛੇ ਦੀ ਖੁਲਾਈ ਰੱਖਣੀ, ਉਹ ਰੱਖਣੀ ਹੁੰਦੀ ਸੀ 1.5 ਇੰਚ ਖੁੱਲੀ। ਠੀਕ ਹੈ ਜੀ। ਮੈਂ ਲਗਾਉਂਗੀ 8 ਇੰਚ ਤੇ ਨਿਸ਼ਾਨ। 6.5 ਦੇ ਵਿੱਚ ਅਸੀਂ 1.5 ਇੰਚ ਐਡ ਕਰਾਂਗੇ, 7.5 ਤੇ ਅੱਧਾ ਇੰਚ ਹੋਰ 8 ਇੰਚ। ਠੀਕ ਹੈ ਜੀ। ਬਣ ਗਿਆ 8 ਇੰਚ, 1.5 ਇੰਚ ਐਡ ਕਰਤਾ ਸੀ। ਠੀਕ ਹੈ ਜੀ। ਇਸ ਹਿਸਾਬ ਨਾਲ ਅਸੀਂ ਸਿਲਾਈ ਲਗਾਉਣ, ਮੋਸਟਲੀ 1.5 ਇੰਚ ਪਿੱਛੇ ਨੂੰ ਖੁਲਾਈ ਰੱਖ ਹੋਏ ਕਰਦੀ ਆ। ਜੇ ਨੈਰੋ ਪੌਂਚਾ ਹੋਵੇ ਤਾਂ ਕੁਛ ਕੁ ਸਿਲਾਈ ਉਹਦੀ ਟਾਈਟ ਹੁੰਦੀ ਹੈ, ਉਹ ਕਸਟਮਰ 'ਤੇ ਡਿਪੈਂਡ ਕਰਦਾ ਕਿ ਕਸਟਮਰ ਨੇ ਕਿੰਨੀ ਟਾਈਟ ਮੂਹਰੀ ਪਾਉਣੀ ਹੁੰਦੀ ਹੈ। ਠੀਕ ਹੈ ਜੀ। ਹਾਂਜੀ, ਇਹ ਵਾਲੀ ਸਿਲਾਈ ਅਸੀਂ ਡਬਲ ਕਰਨੀ ਹੁੰਦੀ ਹੈ ਕਿਉਂਕਿ ਮੋਟੀ ਸਿਲਾਈ ਹੁੰਦੀ ਆ। ਠੀਕ ਹੈ, ਇਸ ਹਿਸਾਬ ਨਾਲ ਅਸੀਂ ਡਬਲ ਕਰ ਲੈਣੀ ਹੈ। ਹਾਂਜੀ, ਤੇ ਹੁਣ ਦੇਖੋ, ਜਿਹੜੀ ਅਸੀਂ ਇਹ ਵਾਲੀ ਸਿਲਾਈ ਲਗਾਉਣੀ ਹੈ ਨਾ, ਇਹ ਰੇਬ ਹੁੰਦੀ ਹੈ ਆਪਣੀ। ਰੇਬ ਨੂੰ ਹਮੇਸ਼ਾ ਖਿੱਚ ਕੇ ਲਗਾਈਦਾ ਜੀ। ਹਾਂਜੀ, ਰੇਬ ਸਿਲਾਈ ਹਮੇਸ਼ਾ ਖਿੱਚ ਕੇ ਲਗਾਈ ਦੀ ਆ। ਠੀਕ ਹੈ ਜੀ। ਆ ਦੇਖੋ, ਕਿਉਂਕਿ ਜਦੋਂ ਅਸੀਂ ਬਾਅਦ ਚ ਖਿੱਚ ਧੂ ਕਰਕੇ ਅਸੀਂ ਇਹਨੂੰ ਪਾਉਂਦੇ ਖਿੱਚਦੇ ਕਰਦੇ ਆ ਨਾ, ਉਸ ਟਾਈਮ ਨੂੰ ਨਹੀਂ ਇਹ ਸਿਲਾਈ ਟੁੱਟ ਜਾਂਦੀ। ਇਸ ਲਈ ਨਾ ਸਾਨੂੰ ਪਹਿਲਾਂ ਹੀ ਸਿਲਾਈ ਖਿੱਚ ਕੇ ਲਗਾਉਣੀ ਚਾਹੀਦੀ ਹੈ। ਰੇਬ ਸਿਲਾਈ ਹਮੇਸ਼ਾ ਹੀ ਹਲਕੀ ਜਿਹੀ ਖਿੱਚ ਕੇ ਲਗਾਇਆ ਕਰੋ, ਸਿਲਾਈ ਕਦੇ ਨਹੀਂ ਟੁੱਟੂਗੀ ਤੁਹਾਡੀ। ਠੀਕ ਹੈ ਜੀ। ਹਾਂਜੀ, ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।